ਤੇ ਕਿਸੇ ਦੋਸਤ ਮਿੱਤਰ ਨੇ ਭਾਈ ਖੇਤ 'ਚ ਨੱਕੇ ਬਣਾਉਣ ਖਾਤਰ ਇੱਟਾਂ ਲੈਣੀਆਂ। ਉਹ ਤੁਹਾਡੀ ਨੂੰ ਇੰਜਨ ਨੂੰ ਤਾਂ ਐਂ ਲੱਗਦਾ ਕਿਵੇਂ ਰੰਗ ਕਰਾਇਆ ਕਿ ਨਵਾਂ ਓਏ?
ਨਵਾਂ ਇੰਜਣ ਆ।
ਆ ਕੀ ਨਾਂ ਓਏ ਤੇਰਾ? ਮੈਂ ਨਾਂ ਹੀ ਭੁੱਲ ਗਿਆ। ਹਾਂਜੀ ਦੋਸਤੋ, ਆ ਭੱਠੇ ਤੇ ਆ ਗਏ ਸੀ ਤੇ ਕਿਸੇ ਦੋਸਤ ਮਿੱਤਰ ਨੇ ਭਾਈ ਖੇਤ 'ਚ ਨੱਕੇ ਬਣਾਉਣ ਖਾਤਰ ਇੱਟਾਂ ਲੈਣੀਆਂ ਹਨਾ ਓਏ।
ਹੂੰ
ਨੱਕੇ ਬਣਾਵਾਂਗੇ ਆਪਾਂ ਹੀ ਬਣਾ ਲਾਂਗੇ ਚੱਲ ਇੱਕ ਦੋ। ਤੇ ਉਹ ਆਪਾਂ ਕਿਹੜੀ ਪਾਈਪ ਜੀ ਲਿਆਈ ਸੀ ਉਹਦੀ ਡੱਗੀ ਜੀ ਬਣਾਉਣੀ ਆ, ਉਹਦੇ ਖਾਤਰ ਇੱਟਾਂ ਦੇਖਣ ਆਏ ਸੀ ਇੱਧਰ ਯਾਰ। ਭੱਠੇ ਨਾ ਪਿੱਛੇ ਜੇ ਬੰਦ ਸੀਗੇ ਤੇ ਹੁਣ ਖੁੱਲੇ ਆ ਖਰ। ਇੱਟ ਤਾਂ ਕਾਫੀ ਨਿਕਲ ਗਈ ਇੱਥੋਂ ਯਾਰ ਹਨਾ।
ਹੂੰ
ਇਹ ਭਰਿਆ ਨਹੀਂ ਹੁੰਦਾ ਕਿ ਸਾਰਾ ਇਹ।
ਹਾਂ ਚੱਕ ਆ ਦਿਖਾ।
ਤੇ ਤੁਹਾਨੂੰ ਚੀਮਣੀ ਦੇ ਦਰਸ਼ਨ ਕਰਾਉਣੇ ਦੇਖ। ਤੇ ਵੀਰ ਤੋਂ ਆਪਾਂ ਦੇਖਦੇ ਆਂ ਇੱਕ ਨੰਬਰ ਇੱਟ ਆ ਤੇ ਕੀ ਰੇਟ ਹੈ ਤੇ ਕਿਹੋ ਜਿਹੀ ਕੁਆਲਿਟੀ ਇੱਟ ਦੀ। ਖੜਕਾ ਕੇ ਦੇਖੀ ਓਏ, ਖੜਕਾ ਕੇ ਦੇਖ। ਇਹ ਤਾਂ ਬਿੰਗੀ ਹਾਂ ਖੜਕਾਈ ਵੀਰੇ। ਇੱਟਾਂ ਸਾਰੀਆਂ ਇਹ ਜੀ ਸਟਾਰ ਹੈ ਨਾ, ਜੀ ਸਟਾਰ ਦੀ ਇੱਟ ਹੈ ਭਾਈ।
ਜੀ ਸਟਾਰ ਦੀ।
ਇੱਕ ਨੰਬਰ ਨਾ ਇਹ ਇੱਕ ਇੱਟ।
ਹਾਂ, ਇੱਧਰ ਦਿੱਤੀ ਸੀ ਨਾ ਸੀ ਅੱਗ। ਇੱਥੇ ਵਾਲੇ ਜ਼ਿਆਦਾ ਖੰਗਰ ਬਣਾ ਰੱਖਿਆ, ਬਾਹਰ ਬਾਵਾ ਲੱਗ ਰਿਹਾ ਖੰਗਰ। ਅੱਗੇ ਸਾਲ ਸਹੀ ਆ ਅਸਲ, ਇੱਥੇ ਸਹੀ ਚੱਲਣੀ ਅਸਲ ਤਾਂ। ਉਹਦੇ ਪਿੱਛੇ ਤਾਂ ਖੰਗਰ ਤੇ ਪਿੱਲਾ ਹੀ ਵਾਲਾ ਬਣਾ।
ਜੇ ਮੰਨ ਲਾ ਆਪਾਂ ਨਵੀਂ ਇੱਟ ਲੈਣੀ ਹੈ, ਤੁਸੀਂ ਇੱਥੋਂ ਭਰ ਕੇ ਦੇਵੋਗੇ ਇੱਟਾਂ ਉਹ?
ਇੱਥੋਂ ਦਾ ਵਾਢੇ ਨਾਲ ਭਰ ਦਿੰਦੇ ਆ ਯਾਰ, ਇਹ ਲੇਬਰ ਛਾਂਟਦੀ ਨਹੀਂ ਨਾ, ਪਿੱਛੇ ਪਾ ਦਿੰਦੇ ਆ। ਡੇਰੇ ਇੰਨੀ ਇੱਟ ਆਈ ਆ, ਛਾਂਟੀ ਨਹੀਂ ਉਹਨਾਂ ਨੇ ਵਿੱਚ।
ਆਹ ਦੇਖੋ। ਚਲੋ ਦੋਸਤੋ ਮਿਲਦੇ ਆ, ਖੜ ਜਾ ਵੀਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਰਾਂ। ਓਏ ਆਪਾਂ ਤੜਕੇ ਨਿਕਲੇ ਆਪਾਂ ਘਰੋਂ ਹਨਾ, ਤੇ ਜੇ ਹੁਣ ਆਪਾਂ ਫਾਟਕ ਲੰਘਣ ਲੱਗੇ ਤਾਂ ਉਹ ਆਂਦੇ ਯਾਰ ਫਾਟਕ ਵਾਲਿਆਂ ਦੇ ਕਹਿੰਦੇ ਲੋਹਾ ਭੱਜਿਆ ਆਉਂਦਾ ਸੜਕ ਤੇ ਉਹਦੇ ਲੀਹ ਤੇ ਹਨਾ, ਤੇ ਕਹਿੰਦੇ ਤੁਸੀਂ ਖੜ ਜਾਓ।
ਹੂੰ ਹੂੰ ਹੂੰ
ਇਹ ਮੈਂ ਤੁਹਾਨੂੰ ਦਿਖਾਵਾਂ, ਖੜ ਜਾ। ਆਹ ਅਸੀਂ ਹੁਣ ਫਾਟਕ, ਤੁਸੀਂ ਗੈਸ ਕਰੋ ਕਿੱਥੇ ਆ ਫਾਟਕ, ਕਿੱਥੋਂ ਦਾ ਓਏ ਇਹ, ਕਿਹਨਾਂ ਤੋਂ ਪੁੱਛ ਗਏ ਆਪਾਂ?
ਤੁਸੀਂ ਦੱਸੋ,
ਚੱਲ ਆਪਾਂ ਭਰਾਵਾਂ ਤੋਂ ਪੁੱਛਦੇ ਆਂ। ਹਾਂਜੀ ਗਾਇਸ ਸਾਰੇ ਦੱਸੋ ਤੁਸੀਂ। ਆਹ ਖੜੀ ਆਪਣੀ ਗੱਡੀ ਆ ਇੱਧਰ ਮੋਟਰਸਾਈਕਲ ਆ, ਤੇ ਆਹ ਖੜੀ ਆ ਸੰਗਤ, ਤੇ ਦਰਸ਼ਕ ਲਾ ਲਾ ਜਦ।
ਜਿਹੜਾ ਕੋਈ ਦੱਸੂ ਉਹਨੂੰ ਕੋਈ ਸਰਪ੍ਰਾਈਜ਼ ਵੀ ਦੇਵਾਂਗੇ।
ਹਾਂ ਹੁਣ ਦੇ ਦਾਂਗੇ, ਚੱਲ ਦੇ ਦਾਂਗੇ।
ਹਾਂ, ਜਿਹੜਾ ਸਹੀ ਦੱਸ ਗੈਸ ਕਰ ਦੂ।
ਤੇ ਲੋਹਾ ਆਉਂਦਾ ਇੱਧਰੋਂ ਤੇ ਉਸ ਨੂੰ ਲੋਹਾ ਦਿਖਾਵਾਂਗੇ। ਇੰਨਾ ਦੱਸ ਦਿੰਦੇ ਆ ਇਹ ਕਿੱਧਰ ਨੂੰ ਜਾਊਗਾ ਲੋਹਾ ਨਾ।
ਹੂੰ
ਇਹ ਭਾਈ ਬਠਿੰਡੇ ਨੂੰ ਜਾਊਗਾ ਲੋਹਾ। ਤੇ ਹੁਣ ਟਾਈਮ ਹੋ ਗਿਆ, ਟਾਈਮ ਵੀ ਦੱਸ ਦਿੰਦੇ ਉਹ ਫਿਰ ਵੀ ਗੈਸ ਲੱਗ ਜੂਗਾ।
ਹਾਂ, 3 ਵੱਜ ਗਏ, 3 ਵੱਜ ਗਏ ਸਹੀ।
3 ਵੱਜ ਗਏ, 3 ਵੱਜ ਗਏ। ਤੇ ਹੁਣ ਦੇਖ ਲਓ ਇਹ ਲੋਹਾ ਇੱਥੇ ਪਿੱਛੇ ਖੜਾ ਹੈ ਤੇ ਜਾਊ ਬਠਿੰਡੇ ਨੂੰ, ਇੰਨਾ ਕਹਿ ਦਿੰਦੇ ਆ। ਤੇ ਹੁਣ ਹਾਂ ਚੱਲ ਕਈ ਭਰਾ ਆਪਣੇ ਕਮੈਂਟ ਕਰ ਦਿੰਦੇ ਹੋ, ਤੁਸੀਂ ਦੱਸਿਓ ਭਾਈ ਤੇ ਗੈਸ ਲਾਇਓ ਤੇ ਕਿਹੜਾ ਫਾਟਕ ਹੈ ਤੇ ਕਿੱਥੋਂ ਦਾ ਹੈਗਾ।
ਵੀ ਕਿੱਥੋਂ ਦਾ ਫਟਕਾ ਇਹ?
ਮੈਨੂੰ ਐ ਲੱਗਦਾ ਬਈ ਦੋ ਤਿੰਨ ਨਾ ਵੀਰ ਇੱਥੋਂ ਵਗ ਗਿਆ ਵੀ ਜਾਈ ਜਾਂਦਾ, ਉਹ ਦੇਖੀ ਓਏ। ਹੋ ਸਕਦਾ ਇਹ ਗੱਡੀ ਆਉਣ ਤੋਂ ਕਾਫੀ ਪਹਿਲਾਂ ਲਾਤਾ ਯਾਰ ਹਨਾ, ਇਹਦਾ ਮਤਲਬ ਐਡਵਾਂਸ ਹੋ ਗਿਆ, ਫਿਰ ਤਾਂ ਮਾੜੀ ਗੱਲ ਹੈ ਹਨਾ।
ਹੂੰ ਐਡਵਾਂਸ। ਹੂੰ
ਹਾਂਜੀ ਦੋਸਤੋ ਆਪਾਂ ਤਾਂ ਇੱਧਰਲਾ ਦੇਖੀ ਜਾਂਦੇ ਨਾ ਟ੍ਰੇਨ ਹਨਾ, ਤੇ ਆਉਂਦੀ ਇੱਧਰੋਂ ਐ, ਮਤਲਬ ਇੱਧਰੋਂ ਆਉਂਦੀ ਆ ਓਏ ਹਨਾ।
ਪੁਲ ਦੀ ਆ ਸਰਦਾਰੀ ਆ ਹੁਣ।
ਹੈ ਓਏ ਉਹ ਤੁਹਾਡੀ ਨੂੰ ਉਹ ਤੇਰੀ ਨੂੰ ਲੋਹਾ ਕਿਵੇਂ ਖੜਕਦਾ ਓਏ। ਅਸ ਤਾਂ ਉਹ ਦੂਜੇ ਨੂੰ ਉਡੀਕੀ ਜਾਂਦੇ ਸੀ ਤੇ ਹੋਰ ਹੀ ਆ ਗਈ। ਇਹ ਸਰਸੇ ਨੂੰ ਗਈ ਹੈ, ਖਰ ਬਠਿੰਡੇ ਤੋਂ ਆਈ ਹੈ। ਸੁਪਰ ਫਾਸਟ ਗੱਡੀ ਸੀ ਹੈ ਨਾ ਉਹ। ਇਹ ਜ਼ਿਲ੍ਹੇ ਵਾਈਜ਼ ਰੁਕਦੀ ਹੈ ਇਹ। ਤੇ ਹੁਣ ਇਹ ਕਿਹੜੀ ਟ੍ਰੇਨ ਖੜੀ ਹੈਗੀ ਲੋਕਲ ਆ, ਪਿੰਡਾਂ 'ਚ ਰੁਕਦੀ ਹੈ, ਉਹ ਸਟੇਸ਼ਨ ਤੇ ਇਸ ਟਾਈਮ ਖੜੀ ਹੋਈ ਹੈ, ਰੁਕੀ ਹੋਈ ਹੈ। ਤੁਹਾਨੂੰ ਉਹਦੇ ਲਾਜ਼ਮੀ ਦਰਸ਼ਨ ਮੇਲੇ ਕਰਾਵਾਂਗੇ। ਤੇ ਉਹ ਸਰਸੇ ਤੋਂ ਸਿੱਧੀ ਬਠਿੰਡੇ ਵੱਲ ਜਾਂਦੀ ਹੈ ਭਾਈ ਇੱਧਰ ਨੂੰ। ਤੇ ਹੁਣ ਤੁਸੀਂ ਇਹ ਗੈਸ ਕਰਿਓ ਕਿੱਥੋਂ ਦਾ ਇਹ ਫਾਟਕ ਹੈਗਾ। ਤਾਂ ਉਹਨੂੰ ਤੁਰਨ ਦੇ ਫੇਰ ਤੁਹਾਨੂੰ ਦਿਖਾਉਣੇਗਾ। ਉਹ ਭਾਈ ਕਿਹੜੀ ਇੰਨੀ ਸੁਪਰ ਫਾਸਟ ਗੱਡੀ ਲੰਘੀ ਹੈ ਨਾ, ਉਹ ਤਾਂ ਸਰਸਾ ਵੀ ਟੱਪ ਗਈ ਹੋਊਗੀ। ਤੇ ਇਹ ਪੱਟੂ ਅਜੇ ਇੱਥੇ ਹੀ ਝੰਡੀਆਂ ਦੇਈ ਜਾਂਦੇ ਹੈਗੇ। ਇਹਦਾ ਕੱਛੂ ਵਾਲੀ ਚਾਲ ਹੈ ਇਹਦੀ ਤਾਂ, ਆਹ ਗੱਡੀ ਦੀ ਨਾ। ਕਿਹਨੂੰ ਵਿਚਾਰੀ ਦੀ ਮੋਸ਼ਨ ਬੰਦਾ, ਉਹਨੂੰ ਸਟੇਸ਼ਨ ਆ ਜਾਂਦਾ, ਕਿਉਂਕਿ ਲੋਕਲ ਹੈ ਇਸ ਕਰਕੇ। ਹਾਂਜੀ ਦੋਸਤੋ, ਆਹ ਟ੍ਰੇਨ ਸਿੱਧੀ ਬਠਿੰਡੇ ਵੱਲ ਜਾ ਰਹੀ ਹੈ ਸਵਾਰੀ, ਜਿਹਨੂੰ ਆਪਣੇ ਭਾਈ ਬਜ਼ੁਰਗ ਚੜਾਊ ਗੱਡੀ ਕਹਿੰਦੇ ਆ, ਚੜਾਊ ਗੱਡੀ ਕਹਿੰਦੇ ਆ ਖਰੇ ਇਹਨੂੰ, ਸਵਾਰੀਆਂ ਵਾਲੀ। ਤੇ ਇਲੈਕਟ੍ਰੋਨਿਕ ਹੈ ਸਾਰੀ ਇਹ। ਇਹ ਤਾਂ ਹਜੇ ਚੱਕਰ ਬਣੀ ਹੈ, ਤਾਂ ਹੌਲੀ ਹੌਲੀ ਜਾਂਦੀ ਹੈ ਵਿਚਾਰੀ। ਉਹ ਨਿਕਲ ਗਈ ਆ ਦੂਜੀ, ਇਹ ਖੜੀ ਸੀ, ਉਹਦੀ ਵੇਟ ਕਰ ਰਹੀ ਸੀ। ਇੰਜਨ ਨੂੰ ਤਾਂ ਐਂ ਲੱਗਦਾ ਕਿਵੇਂ ਰੰਗ ਕਰਾਇਆ ਕਿ ਨਵਾਂ ਹੋਏ?
ਨਵਾਂ ਇੰਜਣ ਆ।
ਨਵਾਂ ਹੈਗਾ।
ਹਾਂ।
ਇਹ ਤਾਂ ਐਂ ਜਾਂਦੀ ਹੈ ਤਾਂ ਸਾਈਕਲ ਤੋਂ ਹਜੇ ਹੌਲੀ ਹੈ, ਕਰ ਮੋਸ਼ਨ ਫੜੂਗੀ। ਤੇ ਛੋਟੀ ਹੈ ਵਿਚਾਰੀ, ਉਹ ਉੱਥੇ ਦੇਖ ਮੋੜ ਜਾ ਕੇ ਪੈਂਦਾ ਨਾ। ਚਲੋ ਬਈ, ਆ ਲਾਸਟ ਡੱਬਾ ਭਵਾਨੀ ਬਠਿੰਡਾ। ਕਾਟੀ ਆ ਗਈ ਪਿੱਛੇ, ਇਹਦਾ ਮਤਲਬ ਲਾਸਟ ਡੱਬਾ ਸੀ ਇਹ। ਤਾਂ ਹੁਣ ਸਾਰੇ ਭਾਈ ਲੋਕ ਤੁਰਨਗੇ, ਆਪਾਂ ਵੀ ਨਿਕਲਦੇ ਹਾਂ ਇੱਥੋਂ। ਟ੍ਰੈਫਿਕ ਕਾਫੀ ਇਕੱਠੀ ਹੋ ਗਈ ਸੀ।
ਸਤਿ ਸ਼੍ਰੀ ਅਕਾਲ ਪਿਆਰੇ ਭਾਈ।
ਹਾਂਜੀ ਦੋਸਤੋ, ਉਹ ਤੁਹਾਨੂੰ ਆਪਾਂ ਭੱਠੇ ਵਾਲਾ ਸੀਨ ਦਿਖਾਇਆ ਨਾ, ਭੱਠੇ ਤੇ ਆਪਾਂ ਭਾਈ ਇੱਟਾਂ ਪੁੱਛ ਕੇ ਆਏ ਸੀ ਥੋੜ੍ਹੀਆਂ ਜਿਹੀਆਂ, ਤੇ ਉਹ ਇੱਟਾਂ ਦਾ ਰੇਟ ਇੱਕ ਤਾਂ ਕਹਿੰਦੇ ਆ 6400 ਨੂੰ 1000, ਇੱਕ ਨੰਬਰ ਇੱਟ। ਤੇ ਇੱਕ ਸੀਗੀਆਂ ਖੰਗਰ ਲੈਣੇ ਆ ਜੇ ਕਿਸੇ ਨੇ, ਦੋ ਕੁਆਲਟੀਆਂ ਦੀਆਂ ਸੀਗੀਆਂ, ਇੱਕ ਥੋੜ੍ਹੀਆਂ ਪੱਕੀਆਂ ਸੀ, ਉਹ ਖੰਗਰ ਸੀਗੇ, ਉਹ ਸੀਗੇ 4600 ਨੂੰ। ਤੇ ਕਿਹੜੀ ਲੈਣੀ ਤੁਸੀਂ ਦੋ ਨੰਬਰ ਇੱਟ ਪਿੱਲੀਆਂ ਜਿਹੀਆਂ ਲਾ ਲਓ, ਉਹ ਸੀਗੀਆਂ 3000 ਨੂੰ 1000। ਤੇ ਉਹ ਅਸੀਂ ਇੱਟਾਂ ਦੇਖ ਕੇ ਆ ਕੇ ਤੇਲ ਲੈ ਕੇ, ਤੇਲ ਲਿਆ ਸੀ ਉੱਥੋਂ ਪੰਪ ਤੋਂ, ਤੇ ਇੱਥੇ ਭਾਈ ਗੁਰਵਿੰਦਰ ਦੇ ਵਾਹਨ ਚ ਆ ਗਏ ਸੀ ਅਸੀਂ ਇੱਥੇ। ਤੇ ਆਹ ਇਹਦਾ ਸ਼ੋਰ ਹੈਗਾ।
ਆ ਕੀ ਨਾਂ ਉਹ ਤੇਰਾ? ਮੈਂ ਨਾਂ ਹੀ ਭੁੱਲ ਗਿਆ।
ਰਵਨੀਤ।
ਰਵਨੀਤ ਆ। ਤੇ ਅਸੀਂ ਭਾਈ ਇਹਦੀ ਹੁਣ ਉਹ ਕਣਕ 'ਚ ਉਹ ਉੱਥੇ ਪਿੱਛੇ ਗੇੜਾ ਮਾਰ ਕੇ ਆਏ ਓਏ ਉਹ ਉੱਥੇ, ਤੇ ਥੋੜ੍ਹੀ ਨਾ ਕਣਕ 'ਚ ਸੁੰਡੀਆਂ ਨੇ, ਸੁੰਡ ਨੇ ਖਰਾਬ ਕਰ ਰੱਖੀ, ਜਾਣੀ ਕਿ ਥੋੜ੍ਹੀ ਜਿਹੀ ਚਿੰਤਾ ਦਾ ਵਿਸ਼ਾ ਹੈਗਾ ਥੋੜ੍ਹਾ ਜਿਹਾ। ਉਹ ਦੇਖ ਕੇ ਆਏ ਸੀ ਵੀ ਕੀ ਮੈਟਰ ਹੈਗਾ। ਤੇ ਬਾਕੀ ਉੱਥੋਂ ਅਸੀਂ ਤੁਹਾਨੂੰ ਦੱਸ ਹੀ ਦਿੱਤੀ ਆ ਭੱਠੇ ਵਾਲਾ ਮੈਟਰ ਹੈ ਨਾ ਸਾਰਾ। ਤੇ ਅਸੀਂ ਦੋਨੇ ਗਏ ਸੀ ਘਰ ਉੱਥੇ ਤੇ ਦੇਖ ਕੇ ਆਏ, ਰਾਊਂਡ ਮਾਰ ਕੇ ਆ ਕੇ ਤੇ ਫਿਰ ਇੱਧਰ ਪਿੰਡ ਵੱਲ ਆ ਗਏ ਸੀ ਭਾਈ। ਹਾਂ ਰਵਨੀਤ, ਠੀਕ ਹੈ? ਸਕੂਲ ਜਾਣਾ ਨਾ ਓਏ? ਇਹ ਭਾਈ ਸਕੂਲ ਜਾਂਦਾ ਇੱਥੇ ਇਹਦੇ ਢਾਣੀ ਦੇ ਲਾਗੇ ਹੀ ਇੱਧਰ ਪ੍ਰਾਈਵੇਟ ਸਕੂਲ ਹੈ ਕੋਈ, ਇਹ ਉੱਥੇ ਪੜ੍ਹਦਾ ਹੈਗਾ। ਠੀਕ ਹੈ ਖੈਰ ਬੱਚੇ, ਤਾਂ ਮਿਲਦੇ ਆ ਫਿਰ ਅੱਗੇ ਕੀ ਬਣਦਾ ਹੈਗਾ। ਬਾਏ ਕਰ ਦਿਓ ਸਾਰਿਆਂ ਨੂੰ। ਹਾਂਜੀ ਦੋਸਤੋ, ਜੇ ਤੁਸੀਂ ਬਲੌਗ ਇੱਥੋਂ ਤੱਕ ਦੇਖਿਆ ਤਾਂ ਤੁਹਾਡਾ ਸ਼ੁਕਰੀਆ ਭਾਈ। ਤੇ ਹੁਣ ਵਾਰੀ ਹੈ ਅੱਜ ਦੇ ਕਮੈਂਟਾਂ ਦੀ। ਤਾਂ ਕਮੈਂਟ ਇਸ ਪ੍ਰਕਾਰ ਹਨ। ਸਭ ਤੋਂ ਪਿਆਰਾ ਕਮੈਂਟ ਕੀਤਾ ਭਾਈ, ਵਧੀਆ ਕੀਤਾ ਸਾਰਿਆਂ ਨੇ, ਤਸਵਿੰਦਰ ਸਿੰਘ ਬੜੈਚ, ਉਹ ਵੀਰ ਦਾ ਸ਼ੁਕਰੀਆ ਕਰਦੇ ਹਾਂ, ਧੰਨਵਾਦ ਕਰਦੇ ਹਾਂ ਤਸਵਿੰਦਰ ਸਿੰਘ ਦਾ। ਫਿਰ ਵਕੀਲ ਸਿੰਘ ਦਾ ਵੀ ਸ਼ੁਕਰੀਆ ਧੰਨਵਾਦ ਕਰਦੇ ਹਾਂ। ਇੱਕ ਵਕੀਲ ਸਿੰਘ ਹੋਰ ਹੈ, ਇਹ ਵਕੀਲ ਸਿੰਘ ਹੈ, ਇੱਕ ਵਕੀਲ ਸਿੰਘ ਹੈ, ਵਕੀਲ ਸਿੰਘ ਵਕੀਲ ਹੈ, ਇਹ ਦੋ ਵਕੀਲ ਸਿੰਘ ਆ ਗਏ ਹੁਣ, ਇਹਨਾਂ ਦੋਨਾਂ ਦਾ ਸ਼ੁਕਰੀਆ। ਗੁਰਵਿੰਦਰ ਸਿੰਘ ਦਾ ਭਾਈ, ਉਹਦਾ ਵੀ ਧੰਨਵਾਦ ਕਰਦੇ ਹਾਂ। ਗੁਰਵਿੰਦਰ ਸਿੰਘ ਨੇ ਕਮੈਂਟ ਕੀਤਾ ਪਿਆਰਾ। ਦੂਜੇ ਆਪਣੇ ਭਰਾ ਸਤਨਾਮ ਸਿੰਘ, ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ। ਸਿੰਘ ਸ਼ੇਰੂ, ਉਹ ਵੀਰ ਦਾ ਵੀ ਧੰਨਵਾਦ ਕਰਦੇ ਹਾਂ, ਉਹ ਵੀ ਹਰ ਰੋਜ਼ ਕਮੈਂਟ ਕਰਦਾ, ਸਾਰੇ ਹੀ ਕਰਦੇ ਖੈਰ। ਤੇ ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ, ਉਦੋਂ ਤੱਕ ਜਿਉਂਦੇ ਰਹੋ, ਵਸਦੇ ਰਹੋ, ਰੱਬ ਰਾਖਾ।